ਕੋਈ ਪ੍ਰਤਾਪ ਸਿੰਘ ਬਾਜਵਾ ਦੀ ਨਹੀਂ, ਇਹ ਤੋਹੀਨ ਕੀਤੀ ਹੈ ਲੀਡਰ ਆਫ ਆਪੋਜੀਸ਼ਨ। ਜਿਹੜਾ ਸਾਡਾ ਡੈਮੋਕ੍ਰੈਟਿਕ ਸਿਸਟਮ ਹੈ, ਉਹਦੇ ਵਿੱਚ ਲੀਡਰ ਆਫ the opposition ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ। ਜੇ ਦੂਜੇ ਨੰਬਰ ਦੀ ਪੋਜੀਸ਼ਨ ਵਾਲੇ ਭਗਵੰਤ ਮਾਨ ਤੋਂ ਬਾਅਦ ਅੱਜ 6 ਘੰਟੇ ਦੀ ਸਸਟੇਨ 6 ਘੰਟੇ, ਹੈਲੋ ਹੈਲੋ, ਜੇ 6 ਘੰਟਿਆਂ ਦੀ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ 2 ਵਜੇ ਦੇ ਤੁਸੀਂ ਸਾਰੇ ਮੇਰੇ ਵੀਰ ਬੈਠੇ ਹੋ ਤੇ ਹੁਣ 8 ਵਜੇ ਅਸੀਂ ਆਏ ਆ। ਮੇਰਾ ਕੋਟ ਕੋਟ ਤੁਹਾਡਾ ਸ਼ੁਕਰਾਨਾ ਦਿਲ ਤੋਂ, ਸਾਰਿਆਂ ਨੂੰ ਪਹਿਲੇ ਸਾਰੇ ਪੰਜਾਬੀ ਜਗਤ, ਫੇਰ ਪਿੰਡਾਂ ਦੇ, ਸ਼ਹਿਰਾਂ ਤੇ ਕਸਬਿਆਂ 'ਚ ਬੈਠੇ ਹਰ ਕਾਂਗਰਸੀ ਵੀਰ, ਸਾਡੇ ਵਰਕਰ ਸਾਥੀਆਂ ਦਾ, ਸਾਡੇ ਡਿਸਟ੍ਰਿਕਟ ਕਾਂਗਰਸ ਦੇ ਪ੍ਰਧਾਨਾਂ ਦਾ, ਬਲਾਕਾਂ ਦੇ ਪ੍ਰਧਾਨਾਂ ਦਾ, ਸਾਡੇ ਸਾਰੇ ਆਫਿਸ ਬੇਅਰਰਸ ਦਾ, ਮੇਰੇ ਸਾਰੇ ਐਮਐਲਏ ਕੁਲੀਗਸ ਦਾ, ਸਾਡੇ ਸਾਰੇ ਐਮਪੀ ਭਰਾਵਾਂ ਦਾ, ਸਾਡਿਆਂ ਦਾ, ਸਾਰੀ ਸਾਡੀ ਸਟੇਟ ਦੀ ਤੇ ਨੈਸ਼ਨਲ ਲੀਡਰਸ਼ਿਪ। ਵੱਡੀ ਗੱਲ ਹੋਈ ਹੈ ਕੱਲ ਰੰਧਾਵਾ ਸਾਹਿਬ, ਸਮੁੱਚੀ ਨੈਸ਼ਨਲ ਲੀਡਰਸ਼ਿਪ ਇਸ ਕੰਮ ਦੇ ਪਿੱਛੇ ਕਦੀ ਵੀ ਇਹ 75 ਸਾਲਾਂ ਚ ਨਹੀਂ ਸੀ ਕਦੀ ਹੋਇਆ। ਮੈਂ ਸਮਝਦਾ ਪੋਜੀਸ਼ਨਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਸਾਂਭ ਕੇ ਰੱਖਣਾ, ਇਹ ਜਿਹੜਾ ਚੀਫ ਮਿਨਿਸਟਰ ਹੁੰਦਾ ਉਹਦਾ ਕੰਮ। ਜੇ ਮੇਰੇ ਕਿਸੇ ਬਿਆਨ ਤੇ, ਕਿਸੇ ਟੀਵੀ ਦੀ ਇੰਟਰਵਿਊ ਤੇ ਕੋਈ ਦੁੱਖ ਤਕਲੀਫ ਸੀ, ਭਗਵੰਤ ਮਾਨ ਨੂੰ ਇਹ ਚਾਹੀਦਾ ਸੀ ਟੈਲੀਫੋਨ ਚੁੱਕਦਾ, ਮੇਰੇ ਨਾਲ 8, 10, 15 ਸਾਲ ਉਮਰ 'ਚ ਵੀ ਛੋਟਾ, ਕਿਸੇ ਟਾਈਮ ਗੋਡਿਆਂ ਨੂੰ ਵੀ ਹੱਥ ਲਾਉਂਦਾ ਸੀ। ਤੂੰ ਮੈਨੂੰ ਹੀ ਪੁੱਛਦਾ ਕਿ ਬਾਜਵਾ ਸਾਹਿਬ, ਤੁਸੀਂ ਇਹੋ ਜਿਹੀ ਸਟੇਟਮੈਂਟ ਦਿੱਤੀ, ਜੇ ਤੁਹਾਡੇ ਕੋਲ ਕੋਈ ਇਤਲਾਹ ਹੈ ਆਓ ਮੇਰੇ ਨਾਲ ਸਾਂਝੀਆਂ ਕਰੀਏ। ਤੁਸੀਂ 80 ਤੇ 90 ਦਾ ਦਹਾਕਾ ਵੇਖਿਆ, ਤੁਹਾਡੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ, ਤੁਸੀਂ ਕੁਰਬਾਨੀਆਂ ਦਿੱਤੀਆਂ। ਅਸੀਂ ਤੁਹਾਡਾ ਪਾਸਟ ਐਕਸਪੀਰੀਅੰਸ ਜਿਹੜਾ, ਅਸੀਂ ਉਹਦੇ ਤੋਂ ਕੋਈ ਨਾ ਕੋਈ ਸਿੱਖਣਾ ਚਾਹੁੰਦੇ। ਇੰਨਾ ਹੰਕਾਰ ਕਿ ਤੁਸੀਂ ਪੁਲਿਸ ਨੂੰ ਇਸਤੇਮਾਲ ਕਰ ਸਕੋ। ਮੈਂ ਕਿਸੇ ਹੋਰ ਪੁਲਿਸ ਵਾਲੇ ਦਾ ਕਸੂਰ ਨਹੀਂ ਕਹਿੰਦਾ, ਇਹਨਾਂ ਨੂੰ ਤਾਂ ਦਿੱਤੀ ਡਿਊਟੀ, ਜੋ ਡਿਊਟੀ ਦਿੱਤੀ ਇਹਨਾਂ ਨਿਭਾਈ ਹੈ। ਸਾਨੂੰ ਗੁੱਸਾ ਇਹਨਾਂ ਨਾਲ ਕੋਈ ਨਹੀਂ, ਸਾਨੂੰ ਗੁੱਸਾ ਉਹਦੇ ਨਾਲ ਜਾਂ ਨਾਰਾਜ਼ਗੀ, ਸਾਨੂੰ ਤਕਲੀਫ ਹੈ, ਗੁੱਸਾ ਕੋਈ ਨਹੀਂ ਹੈ। ਸਾਨੂੰ ਤਕਲੀਫ ਹੈ ਕਿ ਇੱਕ ਇੰਸਟੀਟਿਊਸ਼ਨ ਸੀ ਬਹੁਤ ਵੱਡਾ। ਕੋਈ ਟਾਈਮ ਸੀ ਰੰਧਾਵਾ ਸਾਹਿਬ, ਸਰਪੰਚ ਤੇ ਲੰਬੜਦਾਰ ਦੀ ਬੜੀ ਵੱਡੀ ਖੇਡ ਸੀ। ਜਦੋਂ ਸਰਪੰਚ ਜਾਂਦਾ ਸੀ ਪਿੰਡ ਦੇ ਵਿੱਚ ਵੱਡੇ ਤੋਂ ਵੱਡਾ ਕ੍ਰਾਈਮ ਵੀ ਹੁੰਦਾ ਸੀ, ਪੰਚਾਇਤਾਂ ਬਹਿ ਕੇ ਕਤਲਾਂ ਤੱਕ ਦੇ ਫੈਸਲੇ ਪੰਚਾਇਤਾਂ 'ਚ ਹੁੰਦੇ। ਹੁਣ ਤੁਸੀਂ ਉੱਥੋਂ ਤੱਕ ਗੱਲ ਲੈ ਗਏ ਹੋ ਕਿ ਸਾਡੇ ਸਾਥੀਆਂ ਨੂੰ ਆਪਣੇ ਕਿਸੇ ਸਾਥੀ ਨੂੰ ਬਚਾਉਣ ਵਾਸਤੇ ਥਾਣਿਆਂ ਦਾ ਘਿਰਾਓ ਕਰਨਾ ਪਿਆ। ਮੈਂ ਬਹੁਤ ਮਸ਼ਕੂਰ ਹਾਂ ਰਾਜਾ ਜੀ, ਤੁਸੀਂ ਛੋਟੇ ਵੀਰ ਹੋ, ਜਿਸ ਕਿਸਮ ਦੀ ਲੀਡਰਸ਼ਿਪ ਵਿਖਾਣੀ ਚਾਹੀਦੀ ਸੀ, ਮੇਰੇ ਤੋਂ ਵੀ ਕਈ ਕਸੂਰ ਹੋਏ ਨੇ, ਸਾਡੇ ਕੋਲ ਵੀ ਗੁਨਾਹ ਹੋਏ ਹੋਣਗੇ, ਰਾਜਾ ਜੀ ਕੋਲ ਵੀ ਕਮੀਆਂ ਪੇਸ਼ੀਆਂ ਰਹੀਆਂ, ਬਹੁਤ ਸਾਰੇ ਸਾਡੇ ਉਹ ਭਰਾ ਨੇ ਜਿਹੜੇ ਸਾਡੇ ਤੋਂ ਦੁੱਖ ਤਕਲੀਫ ਵਿੱਚ ਵੀ ਸਨ, ਸਾਡੇ ਕੋਲ ਕਮੀਆਂ ਪੇਸ਼ੀਆਂ ਰਹੀਆਂ, ਬਟ ਪਰਿਵਾਰ ਨੂੰ ਇੱਕ ਕਰ ਦਿੱਤਾ। ਜਦੋਂ ਤੁਹਾਨੂੰ ਪਤਾ ਕੋਈ ਬਜ਼ੁਰਗ ਦੀ ਪੱਗ ਨੂੰ ਹੱਥ ਪਾਉਂਦਾ ਹੈ, ਉਦੋਂ ਫਿਰ ਜਿਹੜਾ ਮੁੰਡਾ ਰੁੱਸਿਆ ਵੀ ਹੁੰਦਾ, ਕਈ ਸਾਲਾਂ ਦਾ ਜਿਹਦਾ ਸਤਿ ਸ਼੍ਰੀ ਅਕਾਲ ਵੀ ਨਹੀਂ ਹੁੰਦੀ, ਉਹ ਵੀ ਸਾਰਿਆਂ ਨਾਲੋਂ ਪਹਿਲੇ ਡਾਂਗ ਲੈ ਕੇ ਖੜੀ ਹੋ ਜਾਂਦਾ ਹੈ ਕਿ ਪਿਓ ਦੀ ਪੱਗ ਨੂੰ ਨਹੀਂ ਅਸੀਂ ਪੈਣ ਦੇਣਾ, ਬਾਕੀ ਅਸੀਂ ਆਪਸ ਵਿੱਚ ਨਜਿੱਠ ਲਾਂਗੇ। ਇੱਕ ਕਾਂਗਰਸ ਵੇਖੋ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੈ, ਇਹ ਬਹਾਨਾ ਹੀ ਬਣਦਾ। ਉਹ ਮੈਂ ਹੋ ਸਕਦਾ ਸੀ, ਸਾਡੇ ਚੋਂ ਕੋਈ ਵੀ ਬਹੁਤੇ ਨੂੰ ਹੱਥ ਪਾਏ, ਕੋਈ ਇਕੱਲੇ ਨੂੰ ਨਹੀਂ ਪਾਇਆ। ਤੋ ਇਸ ਗੱਲ ਕਾਰਨ ਸਾਡੇ ਸਾਰਿਆਂ ਵਾਸਤੇ ਇੱਕ ਮੁੱਠ ਹੋਣ ਦਾ, ਇਕੱਠੇ ਹੋਣ ਦਾ ਇੱਕ ਬਹੁਤ ਵੱਡਾ ਮੇਰਾ ਖਿਆਲ ਸਾਡੇ ਸਾਹਮਣੇ ਗੱਲ ਆਈ ਹੈ। ਏਕਤਾ ਵਿੱਚ ਹੀ ਸਾਰਿਆਂ ਨਾਲੋਂ ਵੱਡੀ ਮੈਂ ਸਮਝਦਾ ਤਾਕਤ। ਤੋ ਮੈਂ ਹੱਥ ਜੋੜ ਕੇ ਗੁਜ਼ਾਰਿਸ਼ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਦੇ ਸਾਥੀਆਂ ਨੂੰ ਕਰੂੰਗਾ, ਇਸ ਤਰ੍ਹਾਂ ਹੀ ਚੱਲੀਏ। ਪਹਿਲੇ ਟੀਚਾ ਆਪਣਾ ਪੰਜਾਬ ਨੂੰ ਬਚਾਉਣ ਦਾ ਪੂਰਾ ਕਰੀਏ। ਸਾਰਿਆਂ ਨਾਲੋਂ ਪਹਿਲੇ ਸਾਡਾ ਟੀਚਾ ਸੂਬੇ ਨੂੰ ਬਚਾਉਣਾ ਹੈ। ਤੁਹਾਨੂੰ ਯਾਦ ਹੋਏਗਾ 80 ਤੇ 90 ਦੇ ਦਹਾਕੇ ਵਿੱਚ ਵੀ 2400 ਤੋਂ ਵੱਧ ਪੰਜਾਬੀ ਜਿਹੜੇ ਸਾਡੇ ਕਾਂਗਰਸ ਦੀ ਲੀਡਰਸ਼ਿਪ ਹੈ, ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ ਸ਼ਾਂਤੀ। ਹੁਣ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ, ਇਹਨੂੰ ਰੋਕਣਾ ਪਏਗਾ। ਸਾਡੇ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ, ਬਹੁਤ ਸਾਰੇ ਬੱਚੇ ਸਾਡੇ ਨਸ਼ੇ ਦੇ ਵਿੱਚ ਪੈ ਗਏ। ਇੱਕ ਬਹੁਤ ਵੱਡਾ ਚੈਲੰਜ ਹੈ ਇਸ ਸੂਬੇ ਨੂੰ, ਗੁਰੂਆਂ ਪੀਰਾਂ ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ, ਜਿਹਦੀ ਇੱਕ ਇੱਕ ਇੰਚ ਜ਼ਮੀਨ ਜ਼ਰਖੇਜ਼ ਹੈ, ਉਸ ਨੂੰ ਇੱਕ ਵਾਰ ਫੇਰ ਪੈਰਾਂ ਸਿਰ ਕਰਨਾ ਮੈਂ ਸਮਝਦਾ ਹੋ ਸਕਦਾ। ਕੋਈ ਇਹੋ ਜਿਹੀ ਗੱਲ ਨਹੀਂ ਕਿ ਪੰਜਾਬ ਪੈਰਾਂ ਸਿਰ ਨਾ ਹੋ ਸਕਦਾ ਹੈ। ਪੰਜਾਬੀਆਂ ਵਿੱਚ ਇੰਨੀ ਕੁ ਤਾਕਤ ਹੈ। ਦੁਨੀਆ ਭਰ 'ਚ ਬੈਠੇ ਪੰਜਾਬੀ ਪੰਜਾਬ ਦੀ ਬਿਹਤਰੀ ਵਾਸਤੇ ਪ੍ਰਮਾਤਮਾ ਕੋਲ ਰੋਜ਼ ਅਰਦਾਸ ਕਰ। ਲੀਡਰਸ਼ਿਪ ਦੀ ਬਸ ਕਮੀ ਹੈ, ਅਸੀਂ ਇਕੱਠੇ ਹੋਈਏ। ਕਾਂਗਰਸ ਕੋਲ ਬਹੁਤ ਚੰਗੀ ਲੀਡਰਸ਼ਿਪ, ਜਿਸ ਵਿਅਕਤੀ ਨੂੰ ਵੀ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹਦੇ ਸਿਰ ਤੇ ਸਿਹਰਾ ਰੱਖਣਗੇ, ਉਸੇ ਨੂੰ ਹੀ ਅਸੀਂ ਆਪਣਾ ਲੀਡਰ ਕਬੂਲਾਂਗੇ। ਮੈਂ ਤੁਹਾਨੂੰ ਆਪਣਾ ਵਚਨ ਤੇ ਯਕੀਨ ਦਿੰਦਾ। ਸੋ ਮੇਰੇ
ਜਿੰਦਾਬਾਦ।
ਮੈਂ ਸਾਰੇ ਹੀ ਸਾਥੀਆਂ ਦਾ, ਜਿੰਨੇ ਮੇਰੇ ਵੀਰ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਚਾਹੁੰਦਾ। ਅਜੇ ਇਹਨਾਂ ਨੇ ਸੱਦਿਆ ਨਹੀਂ, ਜਦੋਂ ਗਾਂਹ ਸੱਦਣਗੇ ਤੁਹਾਨੂੰ ਅਸੀਂ ਇਤਲਾਹ ਦੇ ਦੇਵਾਂਗੇ। ਜੇ ਕੱਲ ਹੁੰਦਾ ਤੇ ਮੈਨੂੰ ਸਿੱਧੂ ਸਾਹਿਬ ਪੁੱਛ ਹੀ ਰਹੇ ਸੀ ਪਿੱਛੇ ਕਿ ਕੋਈ ਲੰਗਰ ਦਾ ਪ੍ਰਬੰਧ ਕਰੀਏ। ਆ ਗਿਆ ਨਹੀਂ, ਕੱਲ ਵਾਸਤੇ ਪੁੱਛ ਰਹੇ, ਕੱਲ ਵਾਸਤੇ ਪੁੱਛ ਰਹੇ ਸੀ। ਮੈਂ ਕਿਹਾ ਜੇ ਕੱਲ ਮੈਨੂੰ ਸੱਦਿਆ ਨਹੀਂ, ਜੇ ਸੱਦਿਆ ਹੋਏਗਾ ਤੁਹਾਨੂੰ ਐਡਵਾਂਸ ਦੱਸ ਦਿਆ ਕਰਾਂਗੇ। ਸੋ ਹਾਂ, ਜਦੋਂ ਮਰਜ਼ੀ, ਜਦੋਂ ਮਰਜ਼ੀ। ਮੇਰਾ ਘਰ ਤੁਹਾਡਾ ਘਰ ਹੈ, ਉਹ ਕੋਈ ਬਗਾਨਾ ਘਰ ਥੋੜਾ। ਪੀਸੀਸੀ ਸਾਰਿਆਂ ਨਾਲੋਂ ਵੱਡਾ ਸਾਡਾ ਘਰ ਤੇ ਪ੍ਰਦੇਸ਼ ਕਾਂਗਰਸ ਦਾ ਦਫ਼ਤਰ, ਬਾਕੀ ਘਰ ਤੇ ਇੰਡੀਵਿਜੂਅਲ ਘਰ ਨੇ, ਪਾਰਟੀ ਦਾ ਘਰ ਪ੍ਰਦੇਸ਼ ਕਾਂਗਰਸ ਆਫਿਸ ਹੈ। ਸੋ ਇਸ ਗੱਲ ਕਾਰਨ ਤੁਸੀਂ ਉੱਥੇ ਆਓ, ਮੇਰੇ ਕੋ ਆਓ, ਰੰਧਾਵਾ ਸਾਹਿਬ ਕੋ ਜਾਓ, ਰਾਜਾ ਜੀ ਕੋ ਜਾਓ, ਚੰਨੀ ਜੀ ਕੋ ਜਾਓ, ਕਿਸੇ ਕੋ ਜਾਓ, ਇੱਥੇ ਜਿਹੜੇ ਸਾਡੇ ਭਰਾ ਬੈਠੇ ਨੇ, ਕਿਸੇ ਕੋ ਵੀ ਜਾਓ, ਸਾਰੇ ਘਰ ਇੱਕ ਬਰਾਬਰ ਨੇ। ਏਕਤਾ ਦੇ ਵਿੱਚ ਹੀ ਅੱਜ ਪੰਜਾਬ ਵੇਖੋ, ਇੱਕ ਵਾਰ ਇੱਕ ਹੋਏ ਤੇ ਉਹਦਾ ਰਿਜ਼ਲਟ ਤੁਸੀਂ ਪਹਿਲੇ ਦਿਨ ਹੀ ਹੈ। ਸੋ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ, ਬਹੁਤ ਦੂਰੋਂ ਵਿਸ਼ੇਸ਼ ਤੌਰ ਮੈਂ ਆਪਣੇ ਏਰੀਏ ਦੇ ਆਪਣੇ ਸਾਥੀਆਂ ਦਾ।